ਅਖਾਣ ਕਰਾਂਗੇ। ਅਖਾਣਾਂ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਸਸਪੈਂਸ ਹੁੰਦਾ ਹੈ, ਇਸ ਤਰ੍ਹਾਂ ਦੀ ਇੱਕ ਬੁਝਾਰਤ ਹੁੰਦੀ ਹੈ ਕਿ ਜਿਸ ਨਾਲ ਅਸੀਂ ਬੁੱਝ ਕੇ ਵਾਕ ਬਣਾਉਣਾ ਹੁੰਦਾ ਹੈ ਤੇ ਬਹੁਤ ਦਿਲਚਸਪ ਹੁੰਦੇ ਆ ਅਖਾਣ। ਤੇ B A B S C BCom semester two ਦੇ ਵਿੱਚ ਇਹ ਅਖਾਣ ਪੜ੍ਹ ਸਕਦੇ ਹੋ ਤੁਸੀਂ, ਔਰ ਹਰਫ ਪੰਜਾਬੀ ਚੈਨਲ ਨਾਲ ਜੁੜਨ ਲਈ ਤੁਹਾਡਾ ਬਹੁਤ ਸਵਾਗਤ। ਤੇ ਆਓ ਫਿਰ ਅਖਾਣਾਂ ਤੇ ਇੱਕ ਝਾਤ ਪਾਉਂਦੇ ਹਾਂ। ਮੈਂ ਇਹ ਮਹੱਤਵਪੂਰਨ ਜਾਂ important ਅਖਾਣ ਲਏ ਹਨ ਜਿਹੜੇ ਤੁਹਾਡੇ ਪਾਠ ਪੁਸਤਕ ਦੇ ਵਿੱਚ ਵੀ ਸ਼ਾਮਲ ਨੇ ਤੇ ਤੁਹਾਡੇ ਪਿਛਲੇ ਪੇਪਰਾਂ ਦੇ ਵਿੱਚ ਵੀ ਇਹ ਆ ਚੁੱਕੇ ਹਨ ਤੇ ਇਹਨਾਂ ਦਾ ਧਿਆਨ ਦੇਣਾ ਬਣਦਾ ਹੈ। ਦੇਖੀਏ, ਆਓ ਫਿਰ ਦੇਖੀਏ। ਉੱਚੀ ਦੁਕਾਨ ਫਿੱਕਾ ਪਕਵਾਨ, ਮਤਲਬ ਜਦੋਂ ਕਿਸੇ ਦੀ ਦੂਰ ਤੋਂ ਬਹੁਤ ਸਿਫਤ ਸੁਣੋ ਪਰ ਕੋਲ ਆ ਕੇ ਸਾਨੂੰ ਲੱਗੇ ਕਿ ਉਸ ਦਾ ਕੋਈ ਬਹੁਤ ਜ਼ਿਆਦਾ ਪ੍ਰਭਾਵ ਨਹੀਂ ਹੈ, ਤਾਂ ਤੁਸੀਂ ਜਿਵੇਂ ਕਹਿੰਦੇ ਨਾ ਦੂਰ ਦੇ ਢੋਲ ਸੁਹਾਵਣੇ, ਉਸ ਤਰ੍ਹਾਂ ਦਾ ਹੀ ਇਹ ਅਖਾਣ ਹੈ। ਤੁਸੀਂ ਕਹਿ ਸਕਦੇ ਕਿ ਉਸ ਨੂੰ ਵਿਦੇਸ਼ ਜਾਣ ਦਾ ਬਹੁਤ ਚਾਅ ਸੀ, ਪਰ ਜਦੋਂ ਉੱਥੇ ਗਿਆ ਤੇ ਉਸ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ ਤੇ ਉਸ ਨੂੰ ਇੰਝ ਲੱਗਾ ਕਿ ਇਹ ਉਸ ਤਰ੍ਹਾਂ ਦੀ ਗੱਲ ਹੈ ਜਿਵੇਂ ਕੋਈ ਉੱਚੀ ਦੁਕਾਨ ਹੋਵੇ ਤੇ ਫਿੱਕਾ ਪਕਵਾਨ ਹੋਵੇ। ਉਹੀ ਰਾਣੀ ਜੋ ਖਸਮੇ ਭਾਣੀ ਦਾ ਮਤਲਬ ਕਿ ਜਦ ਉਹੀ ਔਰਤ ਜਾਂ ਉਹੀ ਚੀਜ਼ ਵਧੀਆ ਹੁੰਦੀ ਹੈ ਜਿਹੜੀ ਉਹ ਆਪਣੇ ਮਾਲਕ ਨੂੰ ਪਸੰਦ ਹੋਵੇ। ਭਾਵ ਜੇ ਸਾਡੇ ਘਰ ਕੋਲ ਵਸਤੂ ਹੈ ਪਰ ਸਾਨੂੰ ਪਸੰਦ ਨਹੀਂ ਹੈ, ਉਸ ਵਸਤੂ ਦਾ ਸਾਨੂੰ ਕੋਈ ਲਾਭ ਨਹੀਂ ਹੈ। ਉਸੇ ਤਰ੍ਹਾਂ ਉਲਟਾ ਚੋਰ ਕੋਤਵਾਲ ਨੂੰ ਡਾਂਟੇ, ਭਾਵ ਜਦੋਂ ਗਲਤੀ ਕਿਸੇ ਦੀ ਹੋਰ ਦੀ ਹੋਵੇ ਤੇ ਡਾਂਟ ਜਾਂ ਝਿੜਕ ਕਿਸੇ ਹੋਰ ਨੂੰ ਦਿੱਤੀ ਜਾਵੇ। ਜਿਵੇਂ ਅਸੀਂ ਕਹਿੰਦੇ ਨਾ ਉੱਠ ਨਾ ਸਕਾਂ ਫਿੱਟੇ ਮੂੰਹ ਗੋਡਿਆਂ ਦਾ, ਉਸੇ ਤਰ੍ਹਾਂ ਦਾ ਇਹ ਅਖਾਣ ਆ। ਅੰਨਿਆਂ ਵਿੱਚ ਕਾਣਾ ਰਾਜਾ, ਭਾਵ ਜਦੋਂ ਬਹੁਤ ਸਾਰੇ ਮੂਰਖ ਵਿਅਕਤੀਆਂ ਦੇ ਵਿੱਚ ਕੋਈ ਇੱਕ ਸਿਆਣਾ ਵਿਅਕਤੀ ਹੋਵੇ। ਆਪ ਭਲੇ ਸਭ ਜੱਗ ਭਲਾ, ਜੇ ਅਸੀਂ ਆਪ ਚੰਗੇ ਹਾਂ ਤੇ ਸਾਰਾ ਸੰਸਾਰ ਸਾਨੂੰ ਚੰਗਾ ਲੱਗਦਾ ਹੈ ਜਾਂ ਸਾਡੇ ਨਾਲ ਸਾਰੇ ਚੰਗਾ ਵਿਵਹਾਰ ਕਰਦੇ ਹਨ। ਇੱਕ ਚੁੱਪ ਸੌ ਸੁੱਖ, ਤੇ ਚੁੱਪ ਰਹਿਣ ਵਿੱਚ ਹੀ ਭਲਾਈ ਹੁੰਦੀ ਹੈ। ਹੰਕਾਰਿਆ ਸੋ ਮਾਰਿਆ, ਭਾਵ ਜਿਸ ਨੇ ਹੰਕਾਰ ਕੀਤਾ ਹੈ ਉਸ ਦਾ ਨੁਕਸਾਨ ਹੋਇਆ। ਦੂਰ ਦੇ ਢੋਲ ਸੁਹਾਵਣੇ, ਭਾਵ ਸਾਨੂੰ ਦੂਰ ਦੀ ਗੱਲ ਚੰਗੀ ਲੱਗਦੀ ਹੈ ਤੇ ਕੋਲ ਜਾ ਕੇ ਕਈ ਵਾਰ ਉਸ ਤਰ੍ਹਾਂ ਦਾ ਉਸ ਦਾ ਪ੍ਰਭਾਵ ਨਹੀਂ ਮਿਲਦਾ। ਤੁਸੀਂ ਵਾਕ ਇਸ ਤਰੀਕੇ ਨਾਲ ਬਣਾਉਣੇ ਆ ਕਿ ਅਰਥ ਸਪਸ਼ਟ ਹੋ ਜਾਣ। ਜਿਸ ਤਰ੍ਹਾਂ ਅਸੀਂ ਹੰਕਾਰਿਆ ਸੋ ਮਾਰਿਆ ਕਹਾਂਗੇ ਕਿ ਜਿਹੜਾ ਸੁਰਜੀਤ ਸਿੰਘ ਆਪਣੀ ਰੁਤਬੇ ਦਾ ਬਹੁਤ ਹੰਕਾਰ ਕਰਦਾ ਸੀ, ਪਰ ਹੌਲੀ ਹੌਲੀ ਲੋਕਾਂ ਨੇ ਉਸਨੂੰ ਬੁਲਾਉਣਾ ਛੱਡ ਦਿੱਤਾ ਤੇ ਉਸਨੂੰ ਅਹਿਸਾਸ ਹੋਇਆ ਕਿ ਹੰਕਾਰਿਆ ਸੋ ਮਾਰਿਆ। ਇੱਕ ਚੁੱਪ ਸੌ ਸੁੱਖ ਕੇ ਜਦੋਂ ਤੋਂ ਉਸਨੇ ਆਪਣੀ ਸੱਸ ਦੀ ਗੱਲਬਾਤ ਦਾ ਜਵਾਬ, ਲੜਾਈ ਝਗੜੇ ਦਾ ਜਵਾਬ ਦੇਣਾ ਛੱਡ ਦਿੱਤਾ ਹੈ ਤੇ ਉਹ ਬਹੁਤ ਮਨ 'ਚ ਸੁੱਖ ਮਹਿਸੂਸ ਕਰਦੀ ਹੈ ਤੇ ਉਸਨੂੰ ਲੱਗਦਾ ਹੈ ਕਿ ਇੱਕ ਚੁੱਪ ਸੌ ਸੁੱਖ ਹੈ। ਇਸ ਤਰ੍ਹਾਂ ਦੇ ਛੋਟੇ ਛੋਟੇ ਵਾਕ ਤੁਸੀਂ ਬਣਾ ਸਕਦੇ ਹੋ। ਇਹ ਮੂੰਹ ਤੇ ਮਸਰਾਂ ਦੀ ਦਾਲ, ਕਹਿਣ ਦਾ ਭਾਵ ਕਿ ਜਦੋਂ ਕਿਸੇ ਵਿਅਕਤੀ ਨੂੰ ਅਸੀਂ ਉਸਦੀ ਹੈਸੀਅਤ ਦੇ ਅਨੁਸਾਰ ਨਾ ਉਸ ਨਾਲ ਵਿਹਾਰ ਕਰੀਏ ਜਾਂ ਉਸ ਉਸ ਵੇਲੇ ਅਖਾਣ ਵਰਤਿਆ ਜਾਂਦਾ ਹੈ। ਇੱਕ ਚੋਰੀ ਦੂਜੀ ਸੀਨਾ ਜ਼ੋਰੀ, ਕਿ ਜਦੋਂ ਕੋਈ ਇੱਕ ਵਿਅਕਤੀ ਨਾਲੇ ਚੋਰ ਨਾਲੇ ਚਤੁਰ ਨਹੀਂ ਅਸੀਂ ਕਹਿ ਦਿੰਦੇ ਕਿ ਇੱਕ ਗਲਤੀ ਵੀ ਕਰੋ ਤੇ ਦੂਜਾ ਉਸ ਗਲਤੀ ਨੂੰ ਮੰਨੋ ਵੀ ਨਾ। ਘਰ ਦਾ ਭੇਤੀ ਲੰਕਾ ਢਾਏ, ਭਾਵ ਜਿਹੜਾ ਇਨਸਾਨ ਕਿਸੇ ਦੇ ਘਰ ਦਾ ਭੇਤ ਜਾਣਦਾ ਹੈ, ਕਈ ਵਾਰੀ ਉਸ ਦਾ ਨੁਕਸਾਨ ਕਰ ਦਿੰਦਾ ਹੈ। ਘਰ ਦੀ ਮੁਰਗੀ ਦਾਲ ਬਰਾਬਰ, ਜਦੋਂ ਅਸੀਂ ਆਪਣੇ ਕੋਲ ਜਿਹੜੀ ਚੀਜ਼ ਹੋਏ ਉਸ ਦੀ ਕਦਰ ਨਾ ਕਰੀਏ, ਉਸ ਵੇਲੇ ਅਖਾਣ ਵਰਤਿਆ ਜਾਂਦਾ ਹੈ। ਚੋਰ ਦੀ ਦਾੜ੍ਹੀ 'ਚ ਤਿਨਕਾ ਦਾ ਮਤਲਬ ਕਿ ਕਸੂਰਵਾਰ ਵਿਅਕਤੀ ਜਿਹੜਾ ਹੈ ਉਹ ਫੜਿਆ ਹੀ ਜਾਂਦਾ ਹੈ ਜਾਂ ਉਸਨੂੰ ਪਤਾ ਉਸਨੂੰ ਆਪਣਾ ਡਰ ਪੈ ਜਾਂਦਾ ਹੈ। ਜੱਗ ਚੱਲੋ ਚੱਲੀ ਦਾ ਮੇਲਾ, ਭਾਵ ਦੁਨੀਆ ਨਾਸ਼ਵਾਨ ਹੈ। ਝੂਠ ਦੇ ਪੈਰ ਨਹੀਂ ਹੁੰਦੇ, ਭਾਵ ਝੂਠ ਬਹੁਤਾ ਚਿਰ ਨਹੀਂ ਟਿਕਦਾ। ਡਾਢੇ ਦਾ ਸੱਤੀ ਵੀ ਸੌ, ਭਾਵ ਜਿਹੜਾ ਵਿਅਕਤੀ ਤਾਕਤਵਰ ਹੈ, ਜਿਹਦੇ ਕੋਲ ਆਪਣੀ ਸ਼ਕਤੀ ਹੈ, ਤੇ ਉਹ ਦੂਜਿਆਂ ਕੋਲੋਂ ਦਬਾ ਕੇ ਗੱਲ ਵੀ ਮਨਾ ਲੈਂਦਾ ਹੈ। ਲਿਖੇ ਮੂਸਾ ਪੜ੍ਹੇ ਖੁਦਾ, ਭਾਵ ਜਦੋਂ ਲਿਖਾਈ ਪੜ੍ਹਨ ਯੋਗ ਨਾ ਹੋਵੇ। ਫਸੀ ਨੂੰ ਫਟਕਣ ਕਹੀ, ਕਿ ਜੇਕਰ ਅਸੀਂ ਕੋਈ ਮੁਸ਼ਕਲ ਸਹੇੜ ਲਈ ਹੈ ਤੇ ਸਾਨੂੰ ਡਰਨ ਦੀ ਲੋੜ ਨਹੀਂ। ਜਿਵੇਂ ਅਸੀਂ ਕਹਿੰਦੇ ਉਖਲੀ 'ਚ ਸਿਰ ਦਿੱਤਾ ਮੋਲਿਆਂ ਦਾ ਕੀ ਡਰ, ਉਸੇ ਤਰ੍ਹਾਂ ਦਾ ਇਹ ਅਖਾਣ ਹੈ। ਪੁੱਟਿਆ ਪਹਾੜ ਤੇ ਨਿਕਲਿਆ ਚੂਹਾ, ਭਾਵ ਜਦੋਂ ਅਸੀਂ ਗੱਲ ਬਹੁਤ ਕੋਈ ਵੱਡਾ ਯਤਨ ਕਰੀਏ ਪਰ ਉਸਦਾ ਜਿਹੜਾ ਸਿੱਟਾ ਜਿਹੜਾ ਹੈ ਬਹੁਤ ਘੱਟ ਹੋਵੇ, ਜਿਵੇਂ ਕਹਿੰਦੇ ਨਾ ਸਾਰੀ ਰਾਤ ਭੰਨੀ ਤੇ ਕੁੜੀ ਜੰਮੀ ਅੰਨੀ, ਉਸ ਤਰ੍ਹਾਂ ਹੀ ਇਹ ਅਖਾਣ ਹੈ। ਨਦੀ ਨਾਮ ਸੰਜੋਗੀ ਮੇਲੇ ਦਾ ਭਾਵ ਕਿ ਜ਼ਿੰਦਗੀ ਵਿੱਚ ਕਿਸੇ ਨਾਲ ਮੇਲ ਮਿਲਾਪ ਬੜੇ ਇਤਫਾਕ ਨਾਲ ਹੀ ਹੁੰਦਾ ਹੈ। ਨਾਲੇ ਚੋਰ ਨਾਲੇ ਚਤਰ, ਪਿੱਛੇ ਅਸੀਂ ਪੜ੍ਹਿਆ ਨਾਲੇ ਚੋਰੀ ਨਾਲੇ ਸੀਨਾ ਜੋਰੀ ਸੇਮ ਆ, ਜੇ ਅਸੀਂ ਗਲਤੀ ਵੀ ਕਰੀਏ ਤੇ ਉਸਨੂੰ ਮੰਨੀਏ ਵੀ ਨਾ। ਦੂਰ ਦੇ ਢੋਲ ਸੁਹਾਵਣੇ, ਭਾਵ ਸਾਨੂੰ ਕਈ ਵਾਰ ਦੂਰੋਂ ਦੂਰੋਂ ਕਈ ਗੱਲਾਂ ਅਟਰੈਕਟ ਕਰਦੀਆਂ ਨੇ, ਆਕਰਸ਼ਿਤ ਕਰਦੀਆਂ ਨੇ, ਪਰ ਕੋਲ ਜਾ ਕੇ ਵੇਖੀਏ ਸੁਣੀਏ ਤਾਂ ਉਹ ਸਾਨੂੰ ਮਨ ਨੂੰ ਨਹੀਂ ਭਾਉਂਦੀਆਂ। ਤਾੜੀ ਦੋਹੀਂ ਹੱਥੀਂ ਵੱਜਦੀ ਹੈ, ਭਾਵ ਲੜਾਈ ਦੋਵਾਂ ਧਿਰਾਂ ਦੀ ਕਿਸੇ ਨਾ ਕਿਸੇ ਗਲਤੀ ਨਾਲ ਹੁੰਦੀ ਹੈ। ਡੁੱਬਦੇ ਨੂੰ ਤੀਲੇ ਦਾ ਸਹਾਰਾ, ਭਾਵ ਜਦੋਂ ਕਿਸੇ ਵਿਅਕਤੀ ਕੋਲ ਥੋੜ੍ਹਾ ਬਹੁਤ ਉਹਦਾ ਨੁਕਸਾਨ ਹੋ ਗਿਆ ਹੋਏ ਤੇ ਥੋੜ੍ਹਾ ਜਿਹਾ ਉਸਨੂੰ ਕਿਤੇ ਆਸਰਾ ਮਿਲ ਜਾਏ। ਉਹ ਉਹੀ ਰਾਣੀ ਜੋ ਸੀਨੇ ਖਸਮੇ ਭਾਣੀ ਅਸੀਂ ਕਰ ਚੁੱਕੇ ਹਾਂ ਤੇ ਇੱਕ ਚੁੱਪ ਸੌ ਸੁੱਖ ਵੀ ਕਰ ਚੁੱਕੇ ਹਾਂ। ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ, ਭਾਵ ਜਦੋਂ ਕੋਈ ਵਿਅਕਤੀ ਬਿਨਾਂ ਕਿਸੇ ਦੇ ਕਹਿਣ ਤੇ ਐਵੇਂ ਆਪਣੀਆਂ ਸਲਾਹਾਂ ਦੇਈ ਜਾਵੇ, ਉਦੋਂ ਇਹ ਅਖਾਣ ਵਰਤਿਆ ਜਾਂਦਾ ਹੈ। ਤੇ ਕੰਧ ਓਹਲੇ ਪਰਦੇਸ, ਭਾਵ ਕਿ ਜਦੋਂ ਥੋੜ੍ਹਾ ਜਿਹਾ ਵੀ ਸਾਨੂੰ ਕਿਸੇ ਤੋਂ ਓਹਲਾ ਹੋਵੇ ਤਾਂ ਪਤਾ ਨਹੀਂ ਦੂਜੀ ਜਗ੍ਹਾ ਤੇ ਕੀ ਵਾਪਰ ਰਿਹਾ ਹੁੰਦਾ ਹੈ, ਇਸ ਦਾ ਅੰਦਾਜ਼ਾ ਨਹੀਂ ਲੱਗਦਾ। ਖਵਾਜੇ ਦਾ ਗਵਾਹ ਡੱਡੂ, ਭਾਵ ਜਦੋਂ ਖਵਾਜਾ ਹੁੰਦਾ ਜਿਹੜਾ ਪਾਣੀ ਦਾ ਪੀਰ ਹੈ, ਪਾਣੀ ਦਾ ਦੇਵਤਾ, ਤੇ ਡੱਡੂ ਉਹਦੇ ਨਾਲ ਹੀ ਪਾਣੀ 'ਚ ਰਹਿੰਦਾ ਆ। ਭਾਵ ਜਦੋਂ ਕਿਸੇ ਗਵਾਹੀ ਦੇਣ ਵਾਲਾ ਵਿਅਕਤੀ ਵੀ ਕਸੂਰਵਾਰ ਵਰਗਾ ਹੀ ਹੋਏ, ਭਾਵ ਉਸ ਦੀ ਗਵਾਹੀ ਤੇ ਯਤਨ ਨਾ ਯਕੀਨ ਨਾ ਕੀਤਾ ਜਾ ਸਕਦਾ ਹੋਵੇ। ਘਰ ਦਾ ਭੇਤੀ ਲੰਕਾ ਢਾਏ, ਭਾਵ ਜਦੋਂ ਕੋਈ ਘਰ ਦੇ ਭੇਤ ਜਾਣਨ ਵਾਲਾ ਵਿਅਕਤੀ ਸਾਡਾ ਨੁਕਸਾਨ ਕਰੇ। ਅਸਮਾਨ ਤੋਂ ਡਿੱਗੀ ਖਜੂਰ 'ਚ ਅਟਕੀ ਦਾ ਭਾਵ ਕੀ ਹੈ ਕਿ ਜਦੋਂ ਥੋੜ੍ਹਾ ਜਿਹਾ ਕਿਸੇ ਗੱਲ ਤੋਂ ਰਾਹਤ ਮਿਲੇ, ਭਾਵ ਫੇਰ ਕਿਸੇ ਮੁਸੀਬਤ 'ਚ ਫਸ ਜਾਈਏ। ਆਪ ਭਲੇ ਜਗ ਜੱਗ ਭਲਾ, ਕਿ ਜੇ ਆਪ ਅਸੀਂ ਆਪ ਚੰਗੇ ਹਾਂ ਤੇ ਸਾਨੂੰ ਸਭ ਜੱਗ ਚੰਗਾ ਲੱਗਦਾ ਹੈ ਜਾਂ ਸਾਰੇ ਸਾਡੇ ਨਾਲ ਚੰਗਾ ਵਿਵਹਾਰ ਕਰਦੇ। ਇੱਕ ਅਨਾਰ ਸੌ ਬਿਮਾਰ, ਜਦੋਂ ਚੀਜ਼ ਇੱਕ ਹੋਵੇ ਪਰ ਉਸਦੇ ਦਾਅਵੇਦਾਰ ਜ਼ਿਆਦਾ ਹੋਣ। ਗੋਲੀ ਕਿਹਦੀ ਤੇ ਗਹਿਣੇ ਕਿਹਦੇ ਦਾ ਭਾਵ ਕਿ ਜਦੋਂ ਕਿਸੇ ਦੀ ਅਸੀਂ ਅਧੀਨਗੀ ਕਰਦੇ ਹੋਏ ਵੀ ਅਸੀਂ ਉਸਦੇ ਲਾਭ ਲੈਣ ਦੀ ਕੋਸ਼ਿਸ਼ ਕਰੀਏ। ਜੱਜ ਤਾਂ ਬੋਲੇ ਛਾਨਣੀ ਕਿਉਂ ਬੋਲੇ, ਭਾਵ ਜਿਹੜਾ ਕਸੂਰਵਾਰ ਹੈ ਉਹ ਤਾਂ ਬੋਲੇ ਪਰ ਦੂਸਰਾ ਬੰਦਾ ਕਿਉਂ ਬੋਲੇ ਨਾਲ, ਉਸਦੀ ਗਵਾਹੀ ਕਿਉਂ ਕਰੇ। ਜਿੰਨੇ ਲਾਇਆ ਗੱਲੀਂ ਉਸ ਨਾਲ ਤੁਰ ਚੱਲੀ, ਜਿਹੜਾ ਜ਼ਿਆਦਾ ਗੱਲਾਂ ਕਰਨ ਵਾਲਾ ਵਿਅਕਤੀ ਹੈ ਉਹ ਗੱਲਾਂ ਦਾ ਹੀ ਖੱਟਿਆ ਖਾਂਦਾ ਹੈ ਜਾਂ ਹਰ ਇੱਕ ਨਾਲ ਤੁਰ ਪੈਂਦਾ ਹੈ ਜਾਂ ਹਰ ਇੱਕ ਦਾ ਦੇ ਗੱਲ 'ਚ ਹੁੰਗਾਰਾ ਭਰਦਾ ਹੈ। ਝੂਠ ਦੇ ਪੈਰ ਨਹੀਂ ਹੁੰਦੇ, ਭਾਵ ਝੂਠ ਬਹੁਤਾ ਸਮਾਂ ਟਿਕਦਾ ਨਹੀਂ। ਸੋਟੇ ਦੇ ਡਰ ਬਾਂਦਰ ਨੱਚੇ, ਭਾਵ ਇਨਸਾਨ ਹਮੇਸ਼ਾ ਕਿਸੇ ਨਾ ਕਿਸੇ ਡਰ ਤੋਂ ਜਾਂ ਕਿਸੇ ਨਾ ਕਿਸੇ ਪ੍ਰਭਾਵ ਤੋਂ ਹੀ ਆਪਣਾ ਕੰਮ ਕਰਦਾ ਹੈ। ਨਾ ਨੌ ਮਣ ਤੇਲ ਹੋਊ ਨਾ ਰਾਧਾ ਨੱਚੂ, ਕਹਿਣ ਦਾ ਭਾਵ ਕਿ ਜਦੋਂ ਅਸੀਂ ਅਜਿਹੀਆਂ ਸਾਰੀਆਂ ਸਥਿਤੀਆਂ ਆਪਣੇ ਮਨ 'ਚ ਕਲਪਿਤ ਕਰ ਰਹੀਏ ਜਿਹੜੀਆਂ ਕਦੇ ਪੂਰੀਆਂ ਨਾ ਹੋ ਸਕਣ ਤੇ ਅਸੀਂ ਬਹਾਨੇ ਕਰੀਏ ਕੰਮ ਨਾ ਕਰਨ। ਤੇ ਹੱਥ ਕੰਗਣ ਨੂੰ ਆਰਸੀ ਕੀ ਮਤਲਬ ਜਦੋਂ ਕਿਸੇ ਵਿਅਕਤੀ ਦੀ ਸ਼ਖਸੀਅਤ ਇੰਨੀ ਸਪਸ਼ਟ ਹੋਵੇ ਕਿ ਕਿਸੇ ਸਬੂਤ ਦੀ ਲੋੜ ਨਾ ਹੋਵੇ। ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖਲੀ, ਭਾਵ ਕੋਈ ਵਿਅਕਤੀ ਹਰ ਜਗ੍ਹਾ ਜਦੋਂ ਮੌਜੂਦ ਹੁੰਦਾ ਹੈ ਉਦੋਂ ਇਹ ਅਖਾਣ ਵਰਤਿਆ ਜਾਂਦਾ ਹੈ। ਡੰਡਾ ਪੀਰ ਹੈ ਵਿਗੜਿਆਂ ਤਿਗੜਿਆਂ ਦਾ, ਭਾਵ ਕਿਸੇ ਵਿਅਕਤੀ ਨੂੰ ਸੁਧਾਰਨ ਵਾਸਤੇ ਸਿਰਫ ਗੱਲਾਂ ਜਾਂ ਵਿਚਾਰ ਨਹੀਂ, ਸਗੋਂ ਕਈ ਵਾਰ ਉਹਨਾਂ ਨਾਲ ਸਖਤ ਸਜ਼ਾ ਵੀ ਦੇਣੀ ਪੈਂਦੀ। ਆਪ ਤਾਂ ਡੁੱਬਿਆ ਬਾਹਮਣਾ ਜਜਮਾਨ ਵੀ ਡੋਬੇ, ਭਾਵ ਜਦੋਂ ਕੋਈ ਵਿਅਕਤੀ ਆਪਣਾ ਨੁਕਸਾਨ ਦੇ ਤੇ ਉਹਦਾ ਹੋਵੇ ਹੀ, ਨਾਲ ਦੂਜਿਆਂ ਦਾ ਨੁਕਸਾਨ ਵੀ ਕਰ ਦੇਵੇ। ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾਸ, ਜਦੋਂ ਅਸੀਂ ਜਦੋਂ ਕੋਈ ਵਿਅਕਤੀ ਹਰ ਸਥਿਤੀ ਵਿੱਚ ਆਪਣੇ ਆਪ ਨੂੰ ਐਡਜਸਟ ਕਰੇ ਜਾਂ ਹਰ ਸਥਿਤੀ ਵਿੱਚ ਆਪਣਾ ਜਿਹੜਾ ਇੱਕ ਤਾਲਮੇਲ ਹੈ ਬਿਠਾ ਲਵੇ, ਉਸ ਉਸ ਵੇਲੇ ਅਖਾਣ ਵਰਤਿਆ ਜਾਂਦਾ ਹੈ। ਮਨ ਹਰਾਮੀ ਹੁਜਤਾਂ ਢੇਰ, ਕਿ ਜੇਕਰ ਸਾਡਾ ਮਨ ਕੋਈ ਕੰਮ ਕਰਨ ਦਾ ਨਹੀਂ ਹੁੰਦਾ ਤਾਂ ਫਿਰ ਬਹਾਨਿਆਂ ਦੀ ਕਮੀ ਨਹੀਂ ਹੁੰਦੀ। ਇਸ ਪ੍ਰਕਾਰ ਇਹਨਾਂ ਅਖਾਣਾਂ ਨੂੰ ਦੇ ਅਰਥ ਨਹੀਂ ਦੱਸਣੇ ਅਸੀਂ ਐਗਜ਼ਾਮ ਦੇ ਵਿੱਚ, ਵਾਕ ਇਸ ਤਰ੍ਹਾਂ ਬਣਾਉਣੇ ਆ ਕਿ ਅਰਥ ਸਪਸ਼ਟ ਹੋ ਜਾਣ। ਤੇ ਇਹ ਮਹੱਤਵਪੂਰਨ ਅਖਾਣ ਮੈਂ ਕਰਵਾਏ ਹਨ, ਤੁਸੀਂ ਇਹਨਾਂ ਅਖਾਣਾਂ ਨੂੰ ਤਿਆਰ ਕਰਕੇ ਆਪਣੇ ਐਗਜ਼ਾਮ ਦੇ ਵਿੱਚ ਚੰਗੀ ਤਰ੍ਹਾਂ ਇਹਨਾਂ ਦੇ ਅਰਥ ਵਾਕ ਬਣਾ ਕੇ ਆਪਣੀ ਵਿਦਵਤਾ ਦਾ ਪ੍ਰਦਰਸ਼ਨ ਕਰ ਸਕਦੇ ਹੋ।
ਹਰਫ ਪੰਜਾਬੀ ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਪਿਆਰੇ ਵਿਦਿਆਰਥੀਓ, B A B S C BCom semester ਦੋ ਦੇ ਵਿੱਚ ਮੁਹਾਵਰੇ ਅਤੇ ਅਖਾਣ ਨਾਂ ਦਾ ਇੱਕ ਪ੍ਰਸ਼ਨ ਹੈ, ਜਿਹੜਾ ਕਿ ਯੂਨਿਟ ਨੰਬਰ ਤਿੰਨ ਦੇ ਵਿੱਚ ਹੈ, ਤੇ ਇਸ ਦੇ ਅਸੀਂ ਪੇਪਰ 'ਚ ਕੋਈ ਚੋਇਸ ਨਹੀਂ ਆਉਂਦੀ, ਜਿੰਨੇ ਵੀ ਮੁਹਾਵਰੇ ਆਉਣਗੇ ਤੁਹਾਨੂੰ ਕਰਨੇ ਪੈਣਗੇ ਔਰ ਇਹ ਦੋ ਦੋ ਅੰਕਾਂ ਦਾ ਇੱਕ ਮੁਹਾਵਰਾ ਹੋਏਗਾ। ਤੇ ਇਸ ਦੇ ਲਈ ਮੈਂ ਬਹੁਤ important ਜਿਹੜੇ ਮੁਹਾਵਰੇ ਹਨ ਉਹ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਾਂਗੀ। ਆਓ ਫਿਰ ਵੀਡੀਓ ਸ਼ੁਰੂ ਕਰਦੇ ਹੋਇਆਂ ਅਸੀਂ ਪਹਿਲਾ ਮੁਹਾਵਰਾ ਜਿਹੜਾ ਹੈ ਉਹ ਹੈ ਉਸਤਾਦੀ ਕਰਨਾ, ਚਲਾਕੀ ਕਰਨਾ। ਮਤਲਬ ਜਦੋਂ ਅਸੀਂ ਕਿਸੇ ਨੂੰ, ਤੁਸੀਂ ਕਹਿ ਸਕਦੇ ਹੋ ਕਿ ਦਿਨੇਸ਼ ਹਮੇ ਹਮੇਸ਼ਾ ਉਸਤਾਦੀ ਕਰਦਾ ਹੈ ਤੇ ਦੂਸਰਿਆਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ। ਉੱਗ ਸੁੱਗ ਮਿਲਣੀ, ਪੁਲਿਸ ਨੂੰ ਚੋਰ ਦੀ ਉੱਗ ਸੁੱਗ ਮਿਲ ਚੁੱਕੀ ਹੈ। ਉੱਲੂ ਬਣਾਉਣਾ, ਰਮਾ ਹਮੇਸ਼ਾ ਦੂਸਰਿਆਂ ਨੂੰ ਉੱਲੂ ਬਣਾ ਕੇ ਖੁਸ਼ੀ ਮਹਿਸੂਸ ਕਰਦੀ ਹੈ। ਉਲਟੀ ਪੱਟੀ ਪੜ੍ਹਾਉਣਾ, ਕਿ ਗੀਤਾ ਦੀ ਸੱਸ ਨੂੰ ਸ਼ੱਕ ਹੈ ਕਿ ਉਸਦੀ ਗੁਆਂਢਣ ਉਸਦੀ ਨੂੰਹ ਨੂੰ ਉਲਟੀ ਪੱਟੀ ਪੜ੍ਹਾਉਂਦੀ ਹੈ। ਅੱਖਾਂ ਚੁਰਾਉਣਾ ਭਾਵ ਨਜ਼ਰ ਫੇਰ ਲੈਣਾ ਜਾਂ ਕਿਸੇ ਤੋਂ ਆਪਣਾ ਦੂਰ ਹੋਣਾ ਜਾਂ ਕਿਸੇ ਤੋਂ ਨਜ਼ਰ ਨਾ ਮਿਲਾਉਣਾ। ਤੇ ਤੁਸੀਂ ਕਹੋ ਕਿ ਜਦੋਂ ਉਸਨੇ ਉਸ ਤੇ ਚੋਰੀ ਦਾ ਇਲਜ਼ਾਮ ਲੱਗਾ ਉਦੋਂ ਤੋਂ ਉਹ ਸਾਡੇ ਮੇਰੇ ਨਾਲ ਅੱਖਾਂ ਚੁਰਾਉਂਦਾ ਹੈ। ਅੱਖਾਂ ਫੇਰ ਲੈਣਾ, ਕਿ ਅਮੀਰੀ ਆਉਣ ਤੇ ਰਾਮ ਸਿੰਘ ਨੇ ਆਪਣੇ ਭਰਾ ਤੋਂ ਅੱਖਾਂ ਫੇਰ ਲਈਆਂ। ਖਾਰ ਖਾਣਾ, ਕਿ ਹਮੇਸ਼ਾ ਕਿਸੇ ਤੋਂ ਜੈਲਸੀ ਕਰਨਾ ਜਾਂ ਈਰਖਾ ਕਰਨਾ ਜਾਂ ਕਿਸੇ ਦਾ ਨੁਕਸਾਨ ਕਰਨ ਦੀ ਸੋਚਣਾ। ਤੁਸੀਂ ਕਹੋ ਜਦੋਂ ਤਾਂ ਉਸਨੇ ਉਸਦਾ ਮੇਰੇ ਨਾਲ ਝਗੜਾ ਹੋਇਆ, ਹਮੇਸ਼ਾ ਮੇਰੇ ਤੋਂ ਖਾਰ ਖਾਂਦੀ ਹੈ। ਗਲੋਂ ਲਾਹੁਣਾ, ਛੋਟਾ ਬੱਚਾ ਬਾਰ-ਬਾਰ ਜਿੱਦ ਕਰ ਰਿਹਾ ਸੀ ਤਾਂ ਮਾਂ ਨੇ ਉਸਨੂੰ ਇੱਕ ਖਿਡੌਣਾ ਲੈ ਕੇ ਗਲੋਂ ਲਾਹਿਆ। ਲਹੂ ਪਸੀਨਾ ਇੱਕ ਕਰਨਾ, ਕਿਸਾਨ ਆਪਣੀ ਫਸਲ ਬੀਜਣ ਲਈ ਲਹੂ ਪਸੀਨਾ ਇੱਕ ਕਰਦਾ ਹੈ। ਵੱਢ ਵੱਢ ਖਾਣਾ ਭਾਵ ਕਿਸੇ ਨੂੰ ਤੰਗ ਕਰਨਾ, ਕਿ ਜਦੋਂ ਤੋਂ ਉਸ ਕੋਲੋਂ ਮੈਂ ਪੈਸੇ ਉਧਾਰ ਮੰਗੇ ਹਨ ਉਸਨੇ ਵਾਪਸ ਲੈਣ ਲਈ ਵੱਢ ਵੱਢ ਖਾਣਾ ਸ਼ੁਰੂ ਕੀਤਾ ਹੈ, ਕਰ ਦਿੱਤਾ ਹੈ। ਜਾਂ ਕਹਿ ਸਕਦੇ ਹੋ ਕਿ ਹਮੇਸ਼ਾ ਉਹ ਕਿਸੇ ਤਰ੍ਹਾਂ ਦਾ ਵਾਕ ਬਣਾ ਸਕਦੇ ਹੋ ਕਿ ਉਹ ਦੂਸਰਿਆਂ ਨੂੰ ਤੰਗ ਕਰਨ ਲਈ ਵੱਢ ਵੱਢ ਖਾਣ ਦੀਆਂ ਗੱਲਾਂ ਕਰਦਾ ਹੈ। ਰਾਤ ਦਿਨ ਇੱਕ ਕਰਨਾ, ਬਹੁਤ ਮਿਹਨਤ ਕਰਨਾ। ਵਿਦਿਆਰਥੀ ਪੇਪਰਾਂ 'ਚ ਰਾਤ ਦਿਨ ਇੱਕ ਕਰਦੇ ਹਨ ਤਾਂ ਜੋ ਉਹ ਚੰਗੇ ਅੰਕ ਲੈ ਸਕਣ। ਮਿੱਟੀ ਵਿੱਚ ਮਿਲ ਜਾਣਾ, ਮਤਲਬ ਨਾਸ਼ ਹੋ ਜਾਣਾ ਜਾਂ ਖਤਮ ਹੋ ਜਾਣਾ, ਕਿ ਉਸ ਦੀ ਸਾਰੀ ਜਿਹੜੀ ਕੀਤੀ ਕਮਾਈ ਸੀ, ਉਸ ਦਾ ਪੁੱਤਰ ਨਸ਼ਿਆਂ 'ਚ ਪੈ ਗਿਆ ਤਾਂ ਉਹ ਮਿੱਟੀ 'ਚ ਮਿਲ ਗਈ। ਮਿਰਚਾਂ ਲੱਗਣੀਆਂ, ਜਦੋਂ ਉਸ ਨੂੰ ਮੈਂ ਸੱਚੀ ਗੱਲ ਕਹੀ ਤਾਂ ਉਸ ਨੂੰ ਬੜੀਆਂ ਮਿਰਚਾਂ ਲੱਗੀਆਂ। ਬੀਜ ਨਾਸ਼ ਕਰਨਾ, ਕਿਸੇ ਦਾ ਪੂਰੀ ਤਰ੍ਹਾਂ ਮੁਕੰਮਲ ਤੌਰ ਤੇ ਨਾਸ਼ ਕਰਨਾ, ਤੇ ਕਹਿ ਸਕਦੇ ਹੋ ਕਿ ਬੁਰਾਈ ਦਾ ਬੀਜ ਨਾਸ਼ ਕਰਨਾ ਬਹੁਤ ਜ਼ਰੂਰੀ ਹੈ ਪਰ ਇਹ ਬਹੁਤ ਮੁਸ਼ਕਲ ਹੈ। ਭੰਗ ਭੁੱਜਣੀ, ਜਦੋਂ ਤੋਂ ਉਸ ਦੀ ਨੌਕਰੀ ਚਲੀ ਗਈ ਹੈ ਉਸ ਦੇ ਘਰ ਭੰਗ ਭੁੱਜਦੀ ਹੈ, ਭਾਵ ਗਰੀਬੀ ਆ ਗਈ ਹੈ। ਨੱਕ ਚਾੜਨਾ, ਨਖਰੇ ਕਰਨਾ। ਉਸ ਨੂੰ ਜਦੋਂ ਮੈਂ ਇੱਕ ਖਾਣਾ ਬਣਾ ਕੇ ਦਿੱਤਾ ਤਾਂ ਉਸ ਨੂੰ ਪਸੰਦ ਨਾ ਆਇਆ ਤੇ ਨੱਕ ਚਾੜਨ ਲੱਗੀ।
ਛਾਪਾ ਮਾਰਨਾ, ਅਚਾਨਕ ਕਿਸੇ ਦੀ ਚੈਕਿੰਗ ਕਰਨਾ ਜਾਂ ਕਿਸੇ ਨੂੰ ਕਿਸੇ ਦੇ ਕੋਲ ਉਸਨੂੰ ਵੇਖਣਾ, ਜਾਂ ਕਹਿ ਸਕਦੇ ਕਿ ਪੁਲਿਸ ਨੇ ਚੋਰ ਨੂੰ ਫੜਨ ਵਾਸਤੇ ਕਈ ਘਰਾਂ 'ਚ ਛਾਪਾ ਮਾਰਿਆ। ਜੱਸ ਖੱਟਣਾ, ਜਿਹੜੇ ਲੋਕ ਚੰਗੇ ਕੰਮ ਕਰਦੇ ਹਨ ਉਹ ਜੱਸ ਖੱਟਦੇ ਹਨ। ਜਾਨ ਤੇ ਖੇਡਣਾ, ਸਿਪਾਹੀ ਜਾਨ ਤੇ ਖੇਡ ਕੇ ਦੇਸ਼ ਦੀ ਰੱਖਿਆ ਕਰਦੇ ਹਨ। ਝੋਲੀ ਚੁੱਕਣਾ, ਖੁਸ਼ਾਮਦ ਕਰਨਾ, ਕਿ ਉਸਨੇ ਆਪਣੇ ਅਫਸਰ ਦੀ ਝੋਲੀ ਚੁੱਕੀ ਚੁੱਕਣ ਦੀ ਜ਼ਰੂਰੀ ਸਮਝੀ ਕਿਉਂਕਿ ਉਹ ਬਦਲੀ ਕਰਾਉਣਾ ਚਾਹੁੰਦਾ ਸੀ। ਟੱਕਰਾਂ ਮਾਰਨਾ, ਉਹ ਸਿਲਾਈ ਸਿੱਖਣ ਵਾਸਤੇ ਬਹੁਤ ਟੱਕਰਾਂ ਮਾਰਦੀ ਰਹੀ ਪਰ ਉਸਨੂੰ ਕੋਈ ਲਾਭ ਨਾ ਹੋਇਆ। ਤੌਣੀ ਚਾੜਨਾ, ਪੁਲਿਸ ਨੇ ਚੋਰ ਚੋਰ ਦੀ ਤੌਣੀ ਚਾੜੀ। ਤੱਤੀ ਵਾ ਨਾ ਲੱਗਣਾ, ਮਾਂ ਹਮੇਸ਼ਾ ਆਪਣੇ ਬੱਚਿਆਂ ਦੀ ਸੁੱਖ ਮੰਗਦੀ ਹੈ ਕਿ ਉਹਨਾਂ ਨੂੰ ਤੱਤੀ ਵਾ ਨਾ ਲੱਗੇ। ਥਰ ਥਰ ਕੰਬਣਾ, ਚੋਰ ਚੋਰ ਸਿਪਾਹੀ ਨੂੰ ਦੇਖ ਕੇ ਥਰ ਥਰ ਕੰਬਣ ਲੱਗ ਪਿਆ। ਛਿੱਲ ਲਾਹੁਣਾ, ਅੱਜ ਕੱਲ੍ਹ ਮਹਿੰਗਾਈ ਦੇ ਸਮੇਂ 'ਚ ਤਾਂ ਹਰ ਦੁਕਾਨਦਾਰ ਗਾਹਕ ਦੀ ਛਿੱਲ ਲਾਹੁਣਾ ਚਾਹੁੰਦਾ ਹੈ। ਜੱਸ ਖੱਟਣਾ, ਵਡਿਆਈ ਹੋਣਾ, ਕਿ ਜਦੋਂ ਤੋਂ ਉਸਦਾ ਉਸਨੇ ਆਪਣੇ ਪਰਿਵਾਰ ਵਿੱਚੋਂ ਚੰਗੀ ਚੰਗਾ ਆਪਣਾ ਰੁਤਬਾ ਪਾਇਆ ਹੈ ਤੇ ਬੜਾ ਜੱਸ ਖੱਟਿਆ। ਥੁੱਕ ਕੇ ਚੱਟਣਾ, ਕਿ ਅਜਿਹੇ ਫੈਸਲੇ ਨਹੀਂ ਲੈਣੇ ਚਾਹੀਦੇ ਜਿਸ ਨਾਲ ਥੁੱਕ ਕੇ ਚੱਟਣਾ ਪਏ, ਭਾਵ ਆਪਣੀ ਗੱਲ ਕਰਕੇ ਫਿਰ ਉਸ ਤੋਂ ਪਿੱਛੇ ਹਟਣਾ ਪਏ, ਅਜਿਹਾ ਨਹੀਂ ਕਰਨਾ ਚਾਹੀਦਾ। ਦੰਦ ਖੱਟੇ ਕਰਨਾ, ਜਿਹੜੀਆਂ ਬਹਾਦਰ ਫੌਜਾਂ ਹਮੇਸ਼ਾ ਆਪਣੇ ਦੁਸ਼ਮਣ ਦੇ ਦੰਦ ਖੱਟੇ ਕਰਦੀਆਂ ਹਨ। ਨੱਕ ਚਾੜਨਾ, ਨਖਰਾ ਕਰਨਾ, ਕਿ ਉਸ ਨੂੰ ਤਾਂ ਕੋਈ ਚੀਜ਼ ਪਸੰਦ ਨਹੀਂ ਆਉਂਦੀ, ਉਹ ਤਾਂ ਨੱਕ ਚਾੜਦੀ ਰਹਿੰਦੀ ਹੈ। ਪੱਟੀ ਪੜ੍ਹਾਉਣਾ, ਕਿ ਉਸ ਦੀ ਸੱਸ ਨੂੰ ਸ਼ੱਕ ਹੈ ਕਿ ਉਸ ਦੀ ਗੁਆਂਢਣ ਉਸ ਦੀ ਨੂੰਹ ਨੂੰ ਪੱਟੀ ਪੜ੍ਹਾਉਂਦੀ ਹੈ। ਬੇੜਾ ਗਰਕ ਹੋਣਾ, ਬਿਲਕੁਲ ਨਾਸ਼ ਹੋ ਜਾਣਾ, ਕਿ ਬਹੁਤ ਜ਼ਿਆਦਾ ਹੜ੍ਹ ਆਉਣ ਨਾਲ ਉਸ ਦੀ ਫਸਲ ਖਰਾਬ ਹੋ ਗਈ ਤੇ ਇੰਝ ਲੱਗਦਾ ਸੀ ਮੈਂ ਉਸਦਾ ਬੇੜਾ ਗਰਕ ਹੋ ਗਿਆ। ਮਾਤ ਪਾ ਦੇਣਾ, ਕਿਸੇ ਨੂੰ ਹਰਾ ਦੇਣਾ ਜਾਂ ਕਿਸੇ ਨੂੰ ਆਪਣੇ ਤੋਂ ਪਿੱਛੇ ਛੱਡ ਦੇਣਾ। ਤੁਸੀਂ ਕਹੋ ਕਿ ਉਸਨੇ ਬਹੁਤ ਸਾਰਾ ਆਪਣੀ ਮਿਹਨਤ ਕਰਕੇ ਆਪਣੀਆਂ ਪਿਛਲੀਆਂ ਪੀੜ੍ਹੀਆਂ ਨੂੰ ਮਾਤ ਪਾ ਦਿੱਤੀ। ਉੱਲੂ ਬਣਾਉਣਾ, ਮੂਰਖ ਬਣਾਉਣਾ, ਤੇ ਸਾਨੂੰ ਕਿਸੇ ਸਾਨੂੰ ਕਿਸੇ ਦੇ ਨਾਲ ਉਸਨੂੰ ਨੀਵਾਂ ਦਿਖਾ ਕੇ ਉੱਲੂ ਬਣਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਅੱਖਾਂ ਫੇਰ ਲੈਣਾ, ਕਿ ਜਦੋਂ ਤੋਂ ਉਸਦਾ ਪੁੱਤਰ ਵਿਦੇਸ਼ ਗਿਆ ਹੈ ਉਸਦੀ ਉਸਦੇ ਅੰਦਰ ਹੰਕਾਰ ਆ ਗਿਆ, ਉਹ ਤਾਂ ਹਰ ਇੱਕ ਤੋਂ ਅੱਖਾਂ ਫੇਰਦਾ ਹੈ। ਸਾਹ ਸੱਤ ਨਾ ਰਹਿਣਾ, ਬਹੁਤ ਥੱਕ ਜਾਣਾ ਜਾਂ ਬਹੁਤ ਕਿਸੇ ਤਰ੍ਹਾਂ ਦੀ ਕਮਜ਼ੋਰੀ ਆ ਜਾਣਾ, ਕਿ ਬਿਮਾਰੀ ਕਾਰਨ ਉਸਦੇ ਸਰੀਰ ਵਿੱਚ ਸਾਹ ਸੱਤ ਨਹੀਂ ਰਿਹਾ। ਹੱਥ ਤੰਗ ਹੋਣਾ, ਗਰੀਬੀ ਆਉਣਾ, ਕਿ ਜਦੋਂ ਤੋਂ ਉਸਦੇ ਫਸਲ ਮਾਰੀ ਗਈ ਉਸਦਾ ਹੱਥ ਤੰਗ ਹੋ ਗਿਆ। ਹੁੰਬ ਠੱਪਣਾ, ਕਿਸੇ ਦਾ ਨੁਕਸਾਨ ਕਰਨਾ ਜਾਂ ਕਿਸੇ ਨੂੰ ਬੁਰਾ ਕਰਨਾ, ਕਿਸੇ ਨਾਲ ਵਿਹਾਰ, ਕਿ ਜਦੋਂ ਉਹ ਚੋਰ ਕਿਸੇ ਔਰਤ ਦੀ ਚੈਨੀ ਚੋ ਚੋਰੀ ਕਰਦਾ ਫੜਿਆ ਗਿਆ ਤਾਂ ਭੀੜ ਨੇ ਉਸਦੀ ਖੂਬ ਖੁੰਬ ਠੱਪੀ। ਗਲ ਪੈਣਾ, ਮੈਂ ਉਸਨੂੰ ਉਸਦੇ ਬਾਰੇ, ਉਸ ਦੀ ਕੱਲ੍ਹ ਹੋਈ ਲੜਾਈ ਬਾਰੇ ਪੁੱਛਿਆ ਤਾਂ ਉਹ ਮੇਰੇ ਗਲ ਪੈ ਗਈ। ਤੱਤੀ ਵਾ ਨਾ ਲੱਗਣਾ, ਮਾਂ ਪਿਓ ਆਪਣੇ ਬੱਚਿਆਂ ਨੂੰ ਹਮੇਸ਼ਾ ਦੁਆਵਾਂ ਦਿੰਦੇ ਹਨ ਕਿ ਉਹਨਾਂ ਨੂੰ ਤੱਤੀ ਵਾ ਨਾ ਲੱਗੇ। ਅੱਖਾਂ ਦੁਖਣਾ, ਕਿ ਉਹ ਲਗਾਤਾਰ ਪੜ੍ਹਨ ਕਰਕੇ ਉਸ ਦੀਆਂ ਅੱਖਾਂ ਦੁਖ ਰਹੀਆਂ ਸਨ। ਅੱਖਾਂ ਦਿਖਾਉਣਾ ਭਾਵ ਅੱਖਾਂ ਦਿਖਾਉਣਾ ਕਿ ਉਸਨੇ ਮੈਨੂੰ, ਜਦੋਂ ਮੈਂ ਉਸ ਕੋਲੋਂ ਆਪਣੀ ਮਦਦ ਮੰਗੀ ਤਾਂ ਉਸਨੇ ਮੈਨੂੰ ਅੱਖਾਂ ਦਿਖਾਈਆਂ, ਕਹਿਣ ਦਾ ਭਾਵ ਕਿ ਉਸਨੇ ਕਿਸੇ ਤਰ੍ਹਾਂ ਦਾ ਸਾਥ ਨਾ ਦਿੱਤਾ। ਅੱਖਾਂ ਵਿਛਾਉਣਾ, ਸਤਿਕਾਰ ਕਰਨਾ, ਪੰਜਾਬੀ ਲੋਕ ਘਰ ਆਏ ਮਹਿਮਾਨ ਦਾ ਅੱਖਾਂ ਵਿਛਾ ਕੇ ਸਵਾਗਤ ਕਰਦੇ ਹਨ। ਅੱਖਾਂ ਦਾ ਤਾਰਾ ਹੋਣਾ, ਔਲਾਦ ਆਪਣੇ ਮਾਂ-ਬਾਪ ਦੀ ਅੱਖਾਂ ਦਾ ਤਾਰਾ ਹੁੰਦੀ ਹੈ। ਅੱਖਾਂ ਵਿੱਚ ਲਾਲੀ ਰੜਕਣਾ, ਕਿ ਜਦੋਂ ਤੋਂ ਉਸਨੇ ਕਾਫੀ ਸਮਾਂ ਆਪਣਾ ਜਿਹੜਾ ਹੈ ਉਹ ਬਿਤਾਇਆ, ਪੜ੍ਹਦਿਆਂ ਬਿਤਾਇਆ, ਤਾਂ ਉਸਦੀਆਂ ਅੱਖਾਂ 'ਚ ਲਾਲੀ ਰੜਕ ਰਹੀ ਹੈ। ਜਾਂ ਅਸੀਂ ਕਹਿ ਸਕਦੇ ਹਾਂ ਅੱਖਾਂ 'ਚ ਲਾਲੀ ਰੜਕਣਾ ਦਾ ਭਾਵ ਇਹ ਵੀ ਹੈ ਕਿ ਕਿਸੇ ਦੇ ਅੰਦਰ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਗੁੱਸਾ ਜਾਂ ਕੋਈ ਗਿਲਾ ਹੋਣਾ। ਅੱਖਾਂ ਫੇਰਨਾ ਭਾਵ ਕਿਸੇ ਤੋਂ ਨਜ਼ਰ ਚੁਰਾ ਲੈਣਾ। ਅੱਖਾਂ ਫੇਰਨੀਆਂ ਭਾਵ ਜਦੋਂ, ਇਹ ਦੋਨਾਂ ਦਾ ਲਗਭਗ ਇੱਕੋ ਜਿਹਾ ਅਰਥ ਹੈ ਕਿ ਜਦੋਂ ਤੋਂ ਉਸਨੇ ਆਪਣਾ ਕਾਰੋਬਾਰ ਸਫਲਤਾ ਹਾਸਲ ਕੀਤੀ ਹੈ, ਉਸ ਦੀਆਂ ਤਾਂ ਅੱਖਾਂ ਹੀ ਫਿਰ ਗਈਆਂ ਹਨ। ਅੱਖਾਂ ਮੀਟਣਾ, ਕਿ ਥੋੜ੍ਹੇ ਦਿਨ ਪਹਿਲਾਂ ਹੀ ਉਸਦੀ ਦਾਦੀ ਅੱਖਾਂ ਮੀਟ ਗਈ, ਭਾਵ ਮੌਤ ਹੋਣਾ। ਤਾਂ ਇਸ ਤਰ੍ਹਾਂ ਥੋੜ੍ਹੇ ਬਹੁਤ ਫਰਕ ਨਾਲ ਇਹ ਮੁਹਾਵਰੇ ਜਿਹੜੇ ਹਨ ਇੱਕ ਦੂਸਰੇ ਨਾਲ ਕਾਫੀ ਮਿਲਦੇ ਜੁਲਦੇ ਹਨ। ਤਾਂ ਤੁਸੀਂ ਇਹਨਾਂ ਨੂੰ ਪੇਪਰਾਂ ਵਾਸਤੇ ਤਿਆਰ ਕਰ ਸਕਦੇ ਹੋ। ਇਸ ਦਾ ਅਗਲਾ ਭਾਗ ਵੀ ਮੈਂ ਪੇਸ਼ ਕਰਾਂਗੀ ਅਗਲੀ ਵੀਡੀਓ ਦੇ ਵਿੱਚ, ਤੇ ਅਖਾਣ ਵੀ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਅਖਾਣ ਕਿਹੜੇ ਕਿਹੜੇ ਆ। ਆਓ ਅਸੀਂ ਅਖਾਣਾਂ ਤੇ ਵੀ ਇੱਕ ਝਾਤ ਪਾ ਸਕਦੇ ਹਾਂ। ਅਖਾਣਾਂ ਦੀ ਵੀਡੀਓ ਵਿੱਚ ਤੁਹਾਨੂੰ ਲਗਭਗ ਸੰਤਾਲੀ ਅਖਾਣ ਮੈਂ ਦੱਸਾਂਗੀ ਜਿਹੜੇ ਤੁਹਾਨੂੰ ਦੱਸਣਗੇ ਕਿ ਇਸ ਅਖਾਣ ਦਾ ਜਿਹੜਾ ਭਾਵ ਆ। ਪੇਪਰ ਦੇ ਵਿੱਚ ਤੁਸੀਂ ਬਹੁਤ ਵੱਡਾ ਇਹਨੂੰ ਨਹੀਂ ਲਿਖਣਾ, ਇਹਨੂੰ ਬਹੁਤ ਛੋਟੇ ਅਖਾਣਾਂ ਦਾ ਜਿਹੜਾ ਮਤਲਬ ਹੈ ਇਹਨੂੰ ਛੋਟੇ ਜਿਹੇ ਤਰੀਕੇ ਨਾਲ ਆਪਾਂ ਦੱਸਾਂਗੇ ਕਿ ਛੋਟੇ ਛੋਟੇ ਵਾਕ ਬਣਾ ਕੇ ਆਪਣੇ ਅਖਾਣ ਅਸੀਂ ਸਪਸ਼ਟ ਕਰ ਸਕਦੇ ਹਾਂ।